ਪਾਰਟੀ ਵਿੱਚ ਸ਼ਾਮਲ ਹੋਣ ਤੇ ਬਹੁਤ ਬਹੁਤ ਧੰਨਵਾਦ। ਐਮਐਲ ਸਾਹਿਬ, ਸਾਰਾ ਪਿੰਡ ਅੱਗੇ ਵੀ ਬਹੁਤ ਸਹਿਯੋਗ ਦਿੰਦਾ ਹੈ। ਸਾਡੇ ਵਿੱਚ ਤਾਂ ਕੋਈ ਲੀਡਰਾਂ ਵਾਲੀ ਗੱਲ ਨਹੀਂ ਹੈਗੀ, ਜਿੱਦਾਂ ਕਿ ਉਹ ਦੂਜੇ ਲੀਡਰ ਕਰਦੇ ਹੈ। ਅਸੀਂ ਤੇ ਇੱਕ ਆਮ ਸਧਾਰਨ ਜਿਹੇ ਬੰਦੇ ਹੈ। ਤੁਸੀਂ ਕਦੇ ਵੀ ਇਹ ਨਾ ਸੋਚਿਆ ਕਰੋ ਕਿ ਸੁੱਖਾ ਲੀਡਰ ਹੈ, ਨਾ ਅਸੀਂ ਲੀਡਰ ਹੈ। ਐਮਐਲ ਸਾਹਿਬ, ਜਗਰਾਜ ਸਿੰਘ ਸਰਪੰਚ, ਕੁਰਤਾਰ ਸਿੰਘ, ਨਛੱਤਰ ਸਿੰਘ, ਦਇਆ ਸਿੰਘ, ਹਰਵਿੰਦਰ ਸਿੰਘ, ਗੁਰਚਰਨ ਸਿੰਘ, ਗੁਰਮੰਗਤ ਸਿੰਘ, ਅਜੀਤ ਸਿੰਘ, ਸੁਖਵਿੰਦਰ ਸਿੰਘ, ਰਣਵੀਰ ਸਿੰਘ, ਠਾਕਰ ਸਿੰਘ।
ਇੱਕ ਜੈਮਲ ਵਾਲੇ ਤੋਂ ਪਰਲੇ ਪਾਸੇ ਲੱਖੋਂ ਵਾਲੇ ਜਿਹੜੇ ਲੱਖਿਆਂ ਨੇ ਲੱਖੋਂ ਲੈ ਜਾਂਦੇ ਆ ਤੇ ਉਹ ਮੋਹਲਾਂ ਨੂੰ, ਉੱਥੇ ਵੱਡੀ ਪੁਲ ਪਾਸ ਕਰੀ ਪਈ ਹੈ। ਆਪਣੀ ਵਾਲੀ ਵੱਡੀ ਬਣਾਉਣੀ ਹੈ ਬੁੱਧੋ ਕੀ ਵਾਲੀ। ਇੱਕ ਬੁੱਧੋ ਕੀ ਤੋਂ ਲੈ ਕੇ ਕੀੜਿਆਂ ਨੇ ਜਾਂਦੀ ਹੈ ਜਿਹੜੀ ਸਿੱਧੀ ਪਰਲੇ ਪਾਸੇ, ਉਹ ਪਾਸ ਕਰਨੀ ਹੈ। ਇੱਕ ਹੋਰ ਅਨਾਉਂਸਮੈਂਟ ਹੈ ਆਪਣੇ ਪਿੰਡ ਵਾਸਤੇ। ਹਾਂ, ਨਹਿਰ ਹੈ ਆਪਣੀ, ਉਹਦੀ ਫਾਈਲ ਸਾਰੀ ਕੰਪਲੀਟ ਆਲਮੋਸਟ। ਜਿੱਦਣ ਆਰਡੀਐਫ ਦਾ ਪੈਸਾ ਆ ਗਿਆ, ਉੱਥੋਂ ਲੈ ਕੇ
ਜੀ ਸਰ, ਅੱਜ ਕਾਫੀ ਪਰਿਵਾਰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ, ਕੀ ਕਹਿਣਾ?
ਮੈਂ ਸਭ ਤੋਂ ਪਹਿਲਾਂ ਆਪਦੇ ਪਿੰਡ ਵਾਸੀਆਂ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਰੇ ਪਿੰਡ ਨੇ ਸਮਰਥਨ ਦਿੱਤਾ ਵੀ ਅਸੀਂ ਸਾਰੇ ਇਕੱਠੇ ਹੋ ਕੇ ਮਾਨ ਸਾਹਿਬ ਦੀ ਅਹ, ਜੋ ਚੰਗਾ ਕੰਮ ਕੀਤਾ ਸਰਕਾਰ ਨੇ, ਆਮ ਆਦਮੀ ਪਾਰਟੀ ਨੇ, ਉਸ ਕੰਮ ਨੂੰ ਵੇਖਦੇ ਹੋਏ ਅਸੀਂ ਸਾਰੇ ਇਕੱਠੇ ਹੋ ਕੇ ਆਮ ਆਦਮੀ ਪਾਰਟੀ ਦੇ ਨਾਲ ਆ। ਸੋ ਮੈਂ ਸਾਰੇ ਪਿੰਡ ਵਾਸੀਆਂ ਦਾ ਧੰਨਵਾਦੀ ਹਾਂ।
ਜੀ ਭਾਜੀ, ਤੁਸੀਂ ਅੱਜ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਹੈ, ਕੀ ਕਹਿਣਾ ਚਾਹੋਗੇ?
ਅਸੀਂ ਬਾਈ ਜੀ ਪਹਿਲਾਂ ਕਾਂਗਰਸ ਪਾਰਟੀ ਵਿੱਚ ਸੀ, ਬਹੁਤ ਸਾਲਾਂ ਤੋਂ ਅਸੀਂ ਕਾਂਗਰਸ ਪਾਰਟੀ ਵਿੱਚ ਹੀ ਸੀਗੇ। ਹੁਣ ਆਪਣੇ ਸਰਦਾਰ ਭਗਵੰਤ ਮਾਨ ਸਾਹਿਬ ਜੀ ਦੇ ਕੰਮਾਂ ਨੂੰ ਵੇਖਦੇ ਹੋਏ ਤੇ ਐਮਐਲਏ ਸਾਹਿਬ ਗੋਲਡੀ ਕੰਬੋਜ ਜੀ ਦੇ ਯਤਨਾਂ ਦੇ ਸਦਕਾ ਅਸੀਂ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਲੱਗੇ ਹਾਂ ਤੇ ਅਸੀਂ ਇਹਨਾਂ ਦੇ ਕੰਮਾਂ ਤੋਂ ਬਹੁਤ ਖੁਸ਼ ਹਾਂ ਤੇ ਇਸ ਵਾਰ ਆਪਣੇ ਕਾਕਾ ਬਰਾੜ ਜੀ ਨੂੰ ਐਮਪੀ ਬਣਾ ਕੇ ਇੱਥੋਂ ਦਿੱਲੀ ਭੇਜਾਂਗੇ, ਜ਼ਰੂਰ ਭੇਜਾਂਗੇ। ਜਿੱਤ ਹੋਊਗੀ, ਆਮ ਆਦਮੀ ਪਾਰਟੀ ਦੀ ਜਿੱਤ ਹੋਊਗੀ ਜੀ।